ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣੀ ਅੱਜ ਦੀ ਕਹਾਣੀ ਇੱਕ ਪ੍ਰੇਮ ਕਹਾਣੀ ਆ। ਵੈਸੇ ਤਾਂ ਸਾਡੇ ਸਮਾਜ ਦੇ ਵਿੱਚ ਪ੍ਰੇਮ ਕਹਾਣੀਆਂ ਨੂੰ ਬਹੁਤਾ ਵਧੀਆ ਨਹੀਂ ਸਮਝਿਆ ਜਾਂਦਾ, ਪਰ ਕਈ ਕਹਾਣੀਆਂ ਜਿਹੜੀਆਂ ਕਿ ਬਣਾਈਆਂ ਨਹੀਂ ਜਾਂਦੀਆਂ, ਸਾਡੇ ਸਮਾਜ ਦੇ ਵਿੱਚ ਉਸਰ ਜਾਂਦੀਆਂ ਨੇ, ਬਣ ਜਾਂਦੀਆਂ ਨੇ। ਕਿਸੇ ਦੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਵਾਪਰਦਾ ਜਿਹੜੀ ਕਿ ਇੱਕ ਕਹਾਣੀ ਬਣ ਜਾਂਦੀ ਆ। ਪਰ ਸ਼ੁਰੂ ਤੋਂ ਹੀ ਸਾਡੇ ਸਮਾਜ ਦੇ ਵਿੱਚ ਕਹਿ ਲਓ ਕਿ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਆ, ਉਹਨਾਂ ਦੀ ਖਿਲਾਫਤ ਕੀਤੀ ਜਾਂਦੀ ਆ ਜਾਤੀ ਦੇ ਆਧਾਰ ਤੇ, ਧਰਮ ਦੇ ਆਧਾਰ ਤੇ। ਪਰ ਕਈ ਕੁ ਕਹਾਣੀਆਂ ਇੱਦਾਂ ਦੀਆਂ ਹੁੰਦੀਆਂ ਕਿ ਉਹਨਾਂ ਨੂੰ ਸੁਣ ਕੇ ਸਾਨੂੰ ਇਹ ਲੱਗਦਾ ਹੁੰਦਾ ਕਿ ਨਹੀਂ, ਜਿੰਨਾ ਆਪਾਂ ਪ੍ਰੇਮ ਵਿਆਹ ਨੂੰ ਗਲਤ ਮੰਨਦੇ ਆ, ਓਨਾ ਗਲਤ ਵੀ ਨਹੀਂ ਹੁੰਦਾ। ਚਲੋ, ਉਹ ਹਰ ਇੱਕ ਦੀ ਵੱਖਰੀ ਵੱਖਰੀ ਰਾਏ ਹੁੰਦੀ ਆ। ਤੁਸੀਂ ਕਹਾਣੀ ਨੂੰ ਪੂਰਾ ਸੁਣਿਓ ਤੇ ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਓ। ਸੌਰਵ ਨਾਂ ਦਾ ਇੱਕ ਮੁੰਡਾ ਤੇ ਉਹਦੇ ਪਾਪਾ ਦੇ ਚਾਰ ਪੰਜ ਭੱਠੇ ਆ। ਚਾਰ ਪੰਜ ਭੱਠਿਆਂ ਤੇ ਤਕਰੀਬਨ ਦੋ ਸੌ ਮਜ਼ਦੂਰ ਕੰਮ ਕਰਦੇ ਆ। ਸੌਰਵ ਪੜ੍ਹਾਈ ਦੇ ਵਿੱਚ ਬਾਹਲਾ ਹੁਸ਼ਿਆਰ ਤਾਂ ਨਹੀਂ ਹੁੰਦਾ, ਪਰ ਬਹੁਤਾ ਮਾੜਾ ਵੀ ਨਹੀਂ ਹੁੰਦਾ। ਇਸ ਕਰਕੇ ਉਹ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਆਪਣੇ ਪਾਪਾ ਦੇ ਇੱਕ ਭੱਠੇ ਤੇ ਬਹਿੰਦਾ ਜਾ ਕੇ, ਕਿਉਂਕਿ ਚਾਰ ਪੰਜ ਭੱਠੇ ਸੰਭਾਲਣੇ ਜਿਹੜੇ ਉਹ ਛੋਟਾ ਕੰਮ ਨਹੀਂ ਹੁੰਦਾ, ਵਧੀਆ ਬਿਜ਼ਨਸ ਹੁੰਦਾ ਉਹਨਾਂ ਦਾ। ਬਾਕੀ ਜਿਹੜੇ ਭੱਠੇ ਆ ਉਹਨਾਂ ਤੇ ਇੱਕ ਉਹਦੇ ਇੱਕ ਤੇ ਉਹਦੇ ਪਾਪਾ ਜਾਂਦੇ ਆ, ਬਦਲ ਬਦਲ ਕੇ ਜਾਂਦੇ ਰਹਿੰਦੇ ਆ। ਇੱਕ ਦਿਨ ਸੌਰਵ ਸਵੇਰੇ ਉੱਠਦਾ ਤੇ ਆਪਣੇ ਭੱਠੇ ਤੇ ਜਾਂਦਾ। ਭੱਠਿਆਂ ਦੇ ਮਾਲਕ ਆ ਹਨਾ, ਆਪਣੇ ਮਜ਼ਦੂਰਾਂ ਤੇ ਨਿਗਾਹ ਮਾਰਦੇ ਆ, ਕੰਮ ਕਰਦਿਆਂ ਨੂੰ ਵੇਖਦੇ ਆ। ਕੋਈ ਵੀ ਕੰਮ ਆ, ਇਕੱਲੇ ਭੱਠਿਆਂ ਦਾ ਨਹੀਂ, ਮਤਲਬ ਭਾਵੇਂ ਕਿ ਖੇਤੀਬਾੜੀ ਦਾ ਕੰਮ ਆ ਜਾਂ ਹੋਰ ਕਿਸੇ ਬਿਜ਼ਨਸ ਦਾ, ਜਿਹੜੇ ਓਨਰ ਹੁੰਦੇ ਆ ਉਹ ਆਪਣੇ EMPLOYEES ਨੂੰ ਵੇਖਦੇ ਆ ਹਨਾ। ਇਸੇ ਤਰ੍ਹਾਂ ਸੌਰਵ ਆ ਜਿਹੜਾ ਉਹ ਉੱਧਰ ਜਾਂਦਾ ਜਿੱਧਰ ਮਜ਼ਦੂਰ ਆ ਇੱਟਾਂ ਬਣਾਉਂਦੇ ਆ। ਜਾਂਦੇ ਜਾਂਦੇ ਉਹਦੀ ਨਿਗਾਹ ਇੱਕ ਮੁਟਿਆਰ ਜਵਾਨ ਕੁੜੀ ਤੇ ਪੈਂਦੀ ਆ, ਜਿਹੜੀ ਕੁੜੀ ਦੀ ਚੁੰਨੀ ਲਾਹ ਕੇ ਸਾਈਡ ਤੇ ਰੱਖੀ ਹੋਈ ਆ। ਉਹ ਵਿਚਾਰੀ ਪਸੀਨੇ ਦੇ ਨਾਲ ਬਹੁਤ ਭਿੱਜੀ ਹੋਈ ਆ ਤੇ ਉਹਦੇ ਵਾਲ ਆ ਜਿਹੜੇ ਖਿੱਲਰ ਕੇ ਉਹਦੇ ਫੇਸ ਤੇ ਆਏ ਹੋਏ ਆ। ਕੁੜੀ ਸੋਹਣੀ ਆ ਪਰ ਮਿੱਟੀ ਨਾਲ ਲਿਬੜੀ ਹੋਈ ਆ, ਕੱਪੜੇ ਕੋਈ ਬਹੁਤੇ ਵਧੀਆ ਨਹੀਂ ਪਾਏ ਹੋਏ। ਉਹ ਨਾ ਮਿੱਟੀ ਨੂੰ ਪੱਥ ਰਹੀ ਆ। ਮਿੱਟੀ ਨੂੰ ਪੱਥਣਾ ਮਤਲਬ ਜਿਵੇਂ ਆਪਾਂ ਆਟਾ ਗੁੰਨਦੇ ਆ, ਉਸ ਤਰੀਕੇ ਨਾਲ ਮਿੱਟੀ ਨੂੰ ਉਹ ਪੱਥ ਰਹੀ ਆ ਤੇ ਉਹਦਾ ਪੂਰਾ ਜ਼ੋਰ ਲੱਗ ਰਿਹਾ। ਉਹਨੂੰ ਪਸੀਨਾ ਆਉਣ ਕਰਕੇ ਜਦੋਂ ਉਹਦੇ ਵਾਲ ਮੱਥੇ ਤੇ ਆਉਂਦੇ ਆ ਤੇ ਉਹ ਆਪਣੇ ਵਾਲ ਪਰੇ ਐਂ ਹੱਥ ਨਾਲ ਹੀ ਹਟਾ ਲੈਂਦੀ ਆ। ਉਹ ਇਸੇ ਤਰ੍ਹਾਂ ਆਪਣੇ ਕੰਮ ਦੇ ਵਿੱਚ ਬਹੁਤ ਵਿਅਸਤ ਹੁੰਦੀ ਆ, ਉਹਦਾ ਆਸੇ-ਪਾਸੇ ਕਿਤੇ ਧਿਆਨ ਨਹੀਂ ਹੁੰਦਾ। ਤੇ ਸੌਰਵ ਜਦੋਂ ਆਉਂਦਾ, ਉਸ ਕੁੜੀ ਨੂੰ ਵੇਖਦਾ। ਉਸ ਕੁੜੀ ਦਾ ਨਾਮ ਕਮਲਾ ਹੁੰਦਾ। ਕਮਲਾ ਨੂੰ ਵੇਖਦਾ ਤੇ ਉਹਦੇ ਵੱਲ ਵੇਖਦਾ ਹੀ ਰਹਿ ਜਾਂਦਾ, ਵੇਖੀ ਜਾਂਦਾ ਉਹਦੇ ਵੱਲ ਲਗਾਤਾਰ। ਤੇ ਜਦੋਂ ਕਮਲਾ ਦੀ ਨਜ਼ਰ ਸੌਰਵ ਤੇ ਪੈਂਦੀ ਆ ਤਾਂ ਉਹ ਇੱਕਦਮ ਠੰਡੰਬਰ ਜਿਹੇ ਨਹੀਂ ਜਾਂਦੇ ਆਪਾਂ ਕਿਸੇ ਨੂੰ ਵੇਖ ਕੇ, ਤੇ ਉਹ ਵਿਚਾਰੀ ਠੀਕ ਹੁੰਦੀ ਆ, ਆਪਣੇ ਕੱਪੜੇ ਜਿਹੇ ਠੀਕ ਕਰਦੀ ਆ, ਕਿਉਂਕਿ ਜਦੋਂ ਕਈ ਵਾਰ ਅਸੀਂ ਕੰਮ 'ਚ ਵਿਅਸਤ ਹੁੰਦੇ ਆ, ਅਸੀਂ ਕੰਮ ਦੇ ਵਿੱਚ ਇੰਨੇ ਖੁੱਭੇ ਹੁੰਦੇ ਆ ਵੀ ਸਾਡੇ ਕੱਪੜੇ ਇੱਧਰ ਉੱਧਰ ਮਾੜੇ ਮੋਟੇ ਹੋਏ ਪਏ ਹੁੰਦੇ ਆ। ਤੇ ਚਲੋ ਉਹ ਕੀ ਕਰਦੀ ਆ, ਉਹ ਫਟਾਫਟ ਆਪਣਾ ਦੁਪੱਟਾ ਚੱਕਦੀ ਆ ਸਾਈਡ ਤੋਂ ਤੇ ਦੁਪੱਟਾ ਆਪਣੀ ਗਲ ਤੇ ਹੈ ਨਾ ਆਪਣੇ ਗਲ ਦੇ ਵਿੱਚ ਪਾਉਂਦੀ ਆ, ਆਪਣੇ ਆਪ ਨੂੰ ਢੱਕਣ ਦੀ ਕੋਸ਼ਿਸ਼ ਕਰਦੀ ਆ। ਅਸਲ 'ਚ ਸਾਡੇ ਸਮਾਜ ਦੇ ਵਿੱਚ ਜਿਹੜਾ ਹੈ ਨਾ ਕਹਿੰਦੇ ਆ ਕਿ ਇੱਕ ਪਰਦਾ ਬਣਿਆ ਹੁੰਦਾ ਵੀ ਕਹਿ ਲਓ ਕੱਪੜੇ ਜਦੋਂ ਆਪਾਂ ਪਾਉਣੇ ਆ ਆਪਣੇ ਸਰੀਰ ਨੂੰ ਪੂਰਾ ਢੱਕਣ ਵਾਲੇ ਹੋਣ, ਤੇ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੇ ਲਈ ਜਿਹੜਾ ਦੁਪੱਟਾ ਗਾ ਉਹ ਉਹਨਾਂ ਦੀ ਇੱਜ਼ਤ ਢੱਕਣ ਵਾਲਾ ਇੱਕ ਕੱਪੜਾ ਹੀ ਹੁੰਦਾ। ਤੇ ਜਿਹੜੀਆਂ ਕੁੜੀਆਂ ਦੁਪੱਟੇ ਲੈ ਕੇ ਰੱਖਦੀਆਂ ਨੇਗੀਆਂ, ਉਹਨਾਂ ਨੂੰ ਪਤਾ ਦੁਪੱਟੇ ਦੀ ਅਹਿਮੀਅਤ। ਹੁਣ ਉਹਦੇ ਲਈ ਵਿਚਾਰੀ ਨੂੰ ਇਹ ਲੱਗਿਆ ਵੀ ਮੈਨੂੰ ਦੁਪੱਟਾ ਜਿਹੜਾ ਲੈ ਲੈਣਾ ਚਾਹੀਦਾ। ਉਹਨੇ ਦੁਪੱਟਾ ਲੈ ਲਿਆ ਫਟਾਫਟ। ਤੇ ਚਲੋ ਉਸ ਤੋਂ ਬਾਅਦ ਸੌਰਵ ਨੂੰ ਵੀ ਪਤਾ ਲੱਗ ਗਿਆ ਵੀ ਉਹਨੇ ਮੈਨੂੰ ਵੇਖ ਲਿਆ। ਸੌਰਵ ਉੱਥੋਂ ਚਲਿਆ ਜਾਂਦਾ। ਸੌਰਵ ਜਾ ਕੇ ਆਪਣੇ ਦਫ਼ਤਰ ਦੇ ਵਿੱਚ ਬੈਠਦਾ ਤੇ ਉਹ ਕਮਲਾ ਬਾਰੇ ਸੋਚਦਾ ਰਹਿੰਦਾ। ਫਿਰ ਅਗਲੇ ਦਿਨ ਉਹ ਫਿਰ ਆਉਂਦਾ। ਅਗਲੇ ਦਿਨ ਕਮਲਾ ਜਿਹੜੀ ਉਹ ਫਿਰ ਉਹੀ ਕੰਮ ਕਰ ਰਹੀ ਹੁੰਦੀ ਆ, ਕੰਮ ਦੇ ਵਿੱਚ ਵਿਅਸਤ ਹੁੰਦੀ ਆ। ਅਗਲੇ ਦਿਨ ਫਿਰ ਸੇਮ ਸੀਨ ਵਾਪਰਦਾ। ਕਮਲਾ ਆਪਣੇ ਕੰਮ 'ਚ ਵਿਅਸਤ ਹੁੰਦੀ ਆ। ਜਦੋਂ ਉਹਦੀ ਨਜ਼ਰ ਸੌਰਵ ਤੇ ਪੈਂਦੀ ਆ, ਉਹ ਸਮਝ ਜਾਂਦੀ ਆ ਵੀ ਇਹ ਮੈਨੂੰ ਵੇਖ ਰਿਹਾ। ਉਹ ਫਿਰ ਦੁਪੱਟਾ ਚੱਕ ਕੇ ਲੈਂਦੀ ਆ। ਨਾ ਤਾਂ ਸੌਰਵ ਦੀ ਨਜ਼ਰ ਵਿੱਚ ਕੁਝ ਗਲਤ ਸੀ, ਨਾ ਹੀ ਕਮਲਾ ਦੇ ਦਿਲ ਵਿੱਚ ਕੁਝ ਗਲਤ ਸੀ। ਅਚਾਨਕ ਜਦੋਂ ਸਾਡੇ ਕੋਲ ਕੋਈ ਕੰਮ ਕਰਦਿਆਂ ਕੋਲ ਆ ਜਾਂਦਾ, ਅਕਸਰ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਆਦਤ ਹੁੰਦੀ ਆ ਔਰਤਾਂ ਦੀ, ਮੇਰੀ ਵੀ ਇਹ ਆਦਤ ਆ ਵੀ ਜਦੋਂ ਅਸੀਂ ਕੰਮ ਕਰਦੇ ਹਾਂ ਕਈ ਵਾਰੀ ਆਪਾਂ ਦੁਪੱਟਾ ਲਾਹ ਦਿੰਦੇ ਹਾਂ, ਗਰਮੀ ਆਉਂਦੀ ਆ, ਜੇ ਆਪਾਂ ਘਰ ਦੇ ਵਿੱਚ ਇਕੱਲੇ ਹੋਈਏ ਤੇ ਬਾਹਰੋਂ ਜਦੋਂ ਕੋਈ ਅਚਾਨਕ ਆਉਂਦਾ, ਸਾਰਿਆਂ ਤੋਂ ਪਹਿਲਾਂ ਆਪਾਂ ਆਪਣਾ ਦੁਪੱਟਾ ਲੱਭਦੇ ਹੁੰਦੇ ਹਾਂ। ਬਹੁਤੀਆਂ ਔਰਤਾਂ ਦੀ ਇਹ ਕਹਾਣੀ ਆ। ਹੁਣ ਉਹ ਵਿਚਾਰੀ ਕੰਮ ਕਰਦੀ ਆ, ਦੁਪੱਟਾ ਉਹਨੂੰ ਡਿਸਟਰਬ ਕਰਦਾ, ਇਸ ਕਰਕੇ ਉਹ ਦੁਪੱਟਾ ਲਾਹ ਦਿੰਦੀ ਆ। ਤੇ ਜਦੋਂ ਉਹਨੂੰ ਇਹ ਲੱਗਦਾ ਹੈ ਨਾ ਵੀ ਕੋਈ ਦੇਖ ਰਿਹਾ, ਤੇ ਉਹ ਦੁਪੱਟਾ ਲੈਂਦੀ ਆ। ਸੌਰਵ ਆ ਜਿਹੜਾ ਉਹ ਫਿਰ ਨੀਵੀਂ ਪਾਉਂਦਾ, ਫਿਰ ਉੱਥੋਂ ਚਲਿਆ ਜਾਂਦਾ। ਤੇ ਉਹ ਤਿੰਨ ਚਾਰ ਦਿਨ ਲਗਾਤਾਰ ਆਉਂਦਾ, ਇਹੀ ਚੀਜ਼ ਵਾਪਰਦੀ ਆ। ਨਾ ਤਾਂ ਸੌਰਵ ਨੇ ਕਮਲਾ ਨੂੰ ਬੁਲਾਇਆ, ਨਾ ਕਮਲਾ ਨੇ ਸੌਰਵ ਨੂੰ ਬੁਲਾਇਆ। ਉਸ ਤੋਂ ਬਾਅਦ ਉਹ ਤਿੰਨ ਚਾਰ ਦਿਨਾਂ ਬਾਅਦ ਫਿਰ ਆਇਆ ਜਦੋਂ, ਫਿਰ ਉੱਥੇ ਕਮਲਾ ਨਹੀਂ ਹੁੰਦੀ। ਅਗਲੇ ਦਿਨ ਉਹ ਫਿਰ ਆਉਂਦਾ, ਫਿਰ ਕਮਲਾ ਨਹੀਂ ਹੁੰਦੀ, ਉਹਦੇ ਮੰਮੀ ਪਾਪਾ ਵੀ ਨਹੀਂ ਹੁੰਦੇ। ਸੌਰਵ ਆ ਜਿਹੜਾ ਉਹ ਬੇਚੈਨ ਹੋ ਜਾਂਦਾ। ਉਹ ਆਪਣੇ ਦਫ਼ਤਰ ਦੇ ਵਿੱਚ ਜਾ ਕੇ ਬੈਠਦਾ, ਉਹਦਾ ਦਿਲ ਧੱਕ ਧੱਕ ਕਰ ਰਿਹਾ ਹੁੰਦਾ, ਉਹਨੂੰ ਐਂ ਲੱਗਿਆ ਹੁੰਦਾ ਵੀ ਮੇਰਾ ਕੁਛ ਗਵਾਚ ਗਿਆ। ਉਸ ਤੋਂ ਬਾਅਦ ਉਹ ਹਫ਼ਤਾ ਲਗਾਤਾਰ ਆਉਂਦਾ, ਪਰ ਕਮਲਾ ਜਿਹੜੀ ਉਹ ਨਹੀਂ ਆਈ ਹੁੰਦੀ। ਹਫ਼ਤੇ ਬਾਅਦ ਉਹ ਫੇਰ ਆਉਂਦਾ। ਹਫ਼ਤੇ ਬਾਅਦ ਕਮਲਾ ਉੱਥੇ ਹੀ ਆਟਾ ਜਿਹੜਾ ਉਹ ਸੌਰੀ ਰੇਤਾ ਜਿਹੜਾ ਉਹਨੂੰ ਮਿੱਟੀ ਨੂੰ ਗੁੰਨ ਰਹੀ ਹੁੰਦੀ ਆ ਇੱਟਾਂ ਬਣਾਉਣ ਲਈ, ਤੇ ਉਹਦੇ ਪਿੱਛੋਂ ਦੀ ਇੱਕ ਆਵਾਜ਼ ਆਉਂਦੀ ਆ ਤੇ ਉਹ ਕਹਿੰਦਾ ਕਿ ਤੁਸੀਂ ਆ ਗਏ, ਕਿੱਥੇ ਗਏ ਸੀ ਤੁਸੀਂ, ਦੱਸ ਕੇ ਕਿਉਂ ਨਹੀਂ ਗਏ? ਜਦੋਂ ਉਹ ਐਂ ਕਹਿੰਦਾ ਤੇ ਕਮਲਾ ਉਹਦੇ ਵੱਲ ਵੇਖਦੀ ਆ। ਉਹ ਕਹਿੰਦੀ ਕਿ ਗੁੱਡ ਮਾਰਨਿੰਗ ਸਾਹਿਬ।
ਤੇ ਸੌਰਵ ਆ ਜਿਹੜਾ ਉਹ ਹੈਰਾਨ ਰਹਿ ਜਾਂਦਾ ਵੀ ਇੱਕ ਮਜ਼ਦੂਰ ਦੀ ਬੇਟੀ ਇੰਗਲਿਸ਼ ਬੋਲਦੀ ਆ। ਉਹ ਕਹਿੰਦਾ, ਗੁੱਡ ਮਾਰਨਿੰਗ। ਹਜੇ ਉਹ ਇਹਨਾਂ ਨੇ ਗੁੱਡ ਮਾਰਨਿੰਗ ਹੀ ਕੀਤੀ ਹੁੰਦੀ ਆ ਤੇ ਉੱਥੇ ਹੀ ਕਮਲਾ ਦਾ ਜਿਹੜਾ ਪਿਓ ਆ ਜਾਂਦਾ। ਕਮਲਾ ਦਾ ਪਿਓ ਆ ਜਿਹੜਾ, ਉਹ ਕਹਿੰਦਾ, ਸਾਹਿਬ ਸਤਿ ਸ਼੍ਰੀ ਅਕਾਲ। ਚਲੋ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਉਹ ਕਹਿੰਦਾ ਵੀ ਇਹ ਕੁੜੀ? ਉਹ ਕਹਿੰਦਾ, ਸਾਹਿਬ ਇਹ ਕੁੜੀ ਮੇਰੀ ਆ। ਉਹ ਕਹਿੰਦਾ, ਪਹਿਲਾਂ ਤਾਂ ਕਦੇ ਵੇਖੀ ਨਹੀਂ। ਉਹ ਕਹਿੰਦਾ, ਪਹਿਲਾਂ ਇਹ ਆਪਦੀ ਨਾਨੀ ਦੇ ਘਰ ਰਹਿੰਦੀ ਸੀ, ਇਹ ਪੜ੍ਹਾਈ ਕਰਦੀ ਸੀ, ਪਰ ਹੁਣ ਇਹਦੀ ਨਾਨੀ ਗੁਜ਼ਰ ਗਈ ਹੈ, ਇਸ ਕਰਕੇ ਅਸੀਂ ਇਹਨੂੰ ਇੱਥੇ ਲੈ ਆਏ। ਉਹ ਕਹਿੰਦਾ, ਅੱਛਾ, ਕਿੰਨੀ ਪੜ੍ਹਾਈ ਕੀਤੀ ਇਹਨੇ? ਤਾਂ ਕਮਲਾ ਦਾ ਪਿਓ ਕਹਿੰਦਾ ਵੀ ਇਹਨੇ ਮੈਥ ਦੇ ਵਿੱਚ ਪਲੱਸ ਟੂ ਕੀਤੀ ਆ। ਇਹ ਸੁਣ ਕੇ ਸੌਰਵ ਆ ਜਿਹੜਾ ਉਹ ਹੈਰਾਨ ਰਹਿ ਜਾਂਦਾ। ਉਹ ਕਹਿੰਦਾ, ਤੁਸੀਂ ਮੈਥ ਦੇ ਵਿੱਚ ਪਲੱਸ ਟੂ ਕੀਤੀ ਆ? ਕਹਿੰਦੀ, ਜੀ ਸਾਹਿਬ। ਉਹ ਕਹਿੰਦਾ, ਚੱਲ ਕਿੱਥੋਂ ਤੱਕ ਪਹਾੜੇ ਆਉਂਦੇ ਆ? ਉਹ ਕਹਿੰਦੀ, ਸੌ ਤੱਕ। ਕਹਿੰਦਾ, ਪਚੱਤਰ ਦਾ ਪਹਾੜਾ ਸੁਣਾ। ਪਚੱਤਰ ਦਾ ਪਹਾੜਾ ਬਿਨਾਂ ਰੁਕੇ ਸੁਣਾ ਦਿੰਦੀ ਆ। ਉਸ ਤੋਂ ਬਾਅਦ ਉਹ ਕਹਿੰਦਾ, ਜਿਹੜੀ ਭੱਠੇ ਦੀ ਚਿਮਣੀ ਆ ਇਹਦਾ ਖੇਤਰਫਲ ਕੱਢ। ਮਿੰਟੋ ਸਕਿੰਟੀ ਉਹ ਚਿਮਣੀ ਦਾ ਖੇਤਰਫਲ ਵੀ ਕੱਢ ਦਿੰਦੀ ਆ। ਤੇ ਸੌਰਵ ਉਹਦੀ ਉਹਦੇ ਕੌਨਫੀਡੈਂਸ ਨੂੰ ਤੇ ਉਹਦੀ ਇੰਟੈਲੀਜੈਂਸੀ ਨੂੰ ਵੇਖ ਕੇ ਬੜਾ ਪ੍ਰਭਾਵਿਤ ਹੁੰਦਾ ਤੇ ਉਹ ਕਹਿੰਦਾ, ਵਾਹ, ਵੈਰੀ ਨਾਈਸ। ਉਹਨੂੰ ਭਾਵੇਂ ਆਪ ਨੂੰ ਨਹੀਂ ਪਤਾ ਸੀ ਵੀ ਕਿੰਨਾ ਉਹਨੇ ਕੰਪਿਊ ਫੋਨ ਕੱਢਿਆ ਤੇ ਕੈਲਕੂਲੇਟਰ ਤੇ ਕੈਲਕੂਲੇਟ ਕੀਤਾ ਤੇ ਉਹਨੇ ਮੂੰਹ ਜ਼ਬਾਨੀ ਦੱਸਿਆ। ਉਹ ਨਾ ਹੋਰ ਵੀ ਫਿਦਾ ਹੋ ਜਾਂਦਾ ਉਹ ਤੇ, ਕਹਿੰਦਾ, ਵੈਰੀ ਗੁੱਡ, ਬਹੁਤ ਸੋਹਣੀ ਗੱਲ ਆ ਇਹ। ਤੇ ਚਲੋ ਕਮਲਾ ਦਾ ਪਿਓ ਆ ਕਹਿੰਦਾ ਵੀ ਧੰਨਵਾਦ ਸਾਹਿਬ। ਉਸ ਤੋਂ ਬਾਅਦ ਸੌਰਵ ਆ ਜਿਹੜਾ ਉਹ ਚਲਿਆ ਜਾਂਦਾ। ਸੌਰਵ ਚਲਿਆ ਜਾਂਦਾ ਤੇ ਕਮਲਾ ਜਿਹੜੀ ਉਹ ਵੀ ਸਮਝ ਜਾਂਦੀ ਆ, ਅੱਖਾਂ ਅੱਖਾਂ ਦੇ ਵਿੱਚ ਇੱਕ ਦੂਜੇ ਦੀ ਭਾਸ਼ਾ ਉਹ ਸਮਝ ਜਾਂਦੇ ਆ। ਇਸ ਤਰ੍ਹਾਂ ਹੁਣ ਜਦੋਂ ਸੌਰਵ ਆਉਂਦਾ, ਉਹ ਅੰਨੇ ਬਹਾਨੇ ਕਮਲਾ ਨੂੰ ਬੁਲਾਉਂਦਾ, ਉਹਦੇ ਮਾਪਿਆਂ ਨੂੰ ਬੁਲਾਉਂਦਾ, ਉਹਨਾਂ ਨਾਲ ਗੱਲਬਾਤ ਕਰਦਾ ਤੇ ਚਲਿਆ ਜਾਂਦਾ। ਕਮਲਾ ਰੋਜ਼ ਸੌਰਵ ਨੂੰ ਵੇਖਦੀ ਆ, ਸੌਰਵ ਉਹਨੂੰ ਵੇਖਦਾ, ਪਰ ਉਹਨਾਂ ਨੇ ਇੱਕ ਦੂਜੇ ਨਾਲ ਕੋਈ ਦਿਲ ਦੀ ਗੱਲ ਨਹੀਂ ਕੀਤੀ। ਭਾਵੇਂ ਦੋਨੋਂ ਚੰਗੀ ਤਰ੍ਹਾਂ ਸਮਝ ਗਏ ਸੀ ਵੀ ਸਾਡੇ ਦਿਲ 'ਚ ਇੱਕ ਦੂਜੇ ਦੇ ਪ੍ਰਤੀ ਕੁਝ ਹੈ, ਪਰ ਉਹਨਾਂ ਨੇ ਆਪਣੀ ਜ਼ੁਬਾਨ ਨਾਲ ਇੱਕ ਦੂਜੇ ਨੂੰ ਕੁਝ ਨਹੀਂ ਕਿਹਾ ਸੀ। ਇੱਕ ਦੂਜੇ ਨਾਲ ਨਾਰਮਲੀ ਜਿਵੇਂ ਆਪਾਂ ਕਿਸੇ ਨੂੰ ਮਿਲਦੇ ਆ ਉਵੇਂ ਬੁਲਾਉਂਦੇ ਆ। ਤੇ ਇੱਕ ਦਿਨ ਕਮਲਾ ਜਿਹੜੀ ਉਹ ਇਕੱਲੀ ਕੰਮ ਕਰ ਰਹੀ ਹੁੰਦੀ ਆ ਤੇ ਉਹ ਉਡੀਕ ਰਹੀ ਹੁੰਦੀ ਆ ਵੀ ਸੌਰਵ ਆਊਗਾ, ਪਰ ਸੌਰਵ ਨਹੀਂ ਆਉਂਦਾ। ਕਮਲਾ ਜਿਹੜੀ ਉਹ ਕੰਮ ਕਰਦੀ ਕਰਦੀ ਬੇਚੈਨ ਹੋ ਜਾਂਦੀ ਆ। ਅਗਲੇ ਦਿਨ ਉਹ ਫਿਰ ਵੇਟ ਕਰਦੀ ਆ, ਅਗਲੇ ਦਿਨ ਸੌਰਵ ਫਿਰ ਨਹੀਂ ਆਉਂਦਾ। ਤਿੰਨ ਦਿਨ ਬੀਤ ਜਾਂਦੇ ਆ ਤੇ ਤਿੰਨ ਦਿਨ ਜਦੋਂ ਸੌਰਵ ਨਹੀਂ ਆਉਂਦਾ ਤਾਂ ਕਮਲਾ ਜਿਹੜੀ ਉਹ ਹੋਰ ਵੀ ਬੇਚੈਨ ਹੋ ਜਾਂਦੀ ਆ, ਚਿੰਤਤ ਹੋ ਜਾਂਦੀ ਆ ਵੀ ਕਿੱਧਰ ਗਿਆ ਸੌਰਵ, ਕਿਉਂ ਨਹੀਂ ਆਇਆ। ਨਾ ਤਾਂ ਉਹ ਕਿਸੇ ਨੂੰ ਪੁੱਛ ਸਕਦੀ ਆ। ਚਲੋ ਉਹ ਬੇਚੈਨ ਰਹਿੰਦੀ ਆ, ਉਖੜੀ ਉਖੜੀ ਰਹਿੰਦੀ ਆ। ਚਾਰ ਦਿਨਾਂ ਬਾਅਦ ਸੌਰਵ ਆ ਜਿਹੜਾ ਉਹ ਵਾਪਸ ਆਉਂਦਾ ਤੇ ਕਮਲਾ ਜਦੋਂ ਮਿੱਟੀ ਪੱਥ ਰਹੀ ਹੁੰਦੀ ਆ ਤਾਂ ਉਹ ਪਿੱਛੋਂ ਆਵਾਜ਼ ਲਾਉਂਦਾ, ਕਮਲਾ। ਕਮਲਾ ਪਿੱਛੇ ਮੁੜ ਕੇ ਵੇਖਦੀ ਆ ਤੇ ਸੌਰਵ ਵੱਲ ਗੁੱਸੇ ਭਰੀਆਂ ਨਜ਼ਰਾਂ ਨਾਲ ਵੇਖਦੀ ਆ ਤੇ ਉਹ ਤੋਂ ਪਾਸਾ ਕਰ ਲੈਂਦੀ ਆ, ਮਤਲਬ ਜਿਵੇਂ ਆਪਾਂ ਕਿਸੇ ਤੋਂ ਮੂੰਹ ਨਹੀਂ ਫੇਰ ਲੈਂਦੇ ਐਦਾਂ।
ਤੇ ਉਹ ਕਹਿੰਦਾ ਵੀ ਕੀ ਗੱਲ ਹੋ ਗਈ, ਤੁਸੀਂ ਨਾਰਾਜ਼ ਹੋ? ਕਹਿੰਦੀ ਹਾਂ, ਮੈਂ ਬਿਲਕੁਲ ਨਾਰਾਜ਼ ਹਾਂ। ਕਿੱਥੇ ਗਏ ਸੀ ਤੁਸੀਂ, ਦੱਸ ਕੇ ਨਹੀਂ ਜਾਣਾ ਹੁੰਦਾ? ਉਹ ਕਹਿੰਦਾ ਅੱਛਾ, ਮੈਂ ਤੁਹਾਨੂੰ ਦੱਸ ਕੇ ਜਾਂਦਾ, ਜਦੋਂ ਤੁਸੀਂ ਹਫ਼ਤਾ ਗਏ ਸੀ ਬਿਨਾਂ ਦੱਸੇ। ਕਹਿੰਦੀ ਉਦੋਂ ਕਿਹੜਾ ਆਪਾਂ ਇੱਕ ਦੂਜੇ ਨੂੰ ਜਾਣਦੇ ਸੀ। ਉਹ ਕਹਿੰਦਾ ਜਾਣਦੇ ਤਾਂ ਫਿਰ ਹੁਣ ਵੀ ਓਨਾ ਕੁ ਆ, ਚਲੋ ਸੌਰੀ, ਮਾਫ ਕਰ ਦਿਓ। ਇਹ ਕਮਲਾ ਹੱਸ ਪੈਂਦੀ ਆ ਤੇ ਉਹਦੇ ਕੋਲ ਆ ਜਾਂਦਾ। ਉਹ ਕਹਿੰਦਾ ਕਿ ਕਮਲਾ, ਤੂੰ ਮੈਨੂੰ ਸੱਚੀ ਮਿਸ ਕੀਤਾ? ਤੇ ਉਹ ਨੀਵੀਂ ਪਾ ਲੈਂਦੀ ਆ। ਉਹ ਕਹਿੰਦਾ ਕਿ ਕਮਲਾ, ਮੈਂ ਤੇਰੇ ਨਾਲ ਇੱਕ ਗੱਲ ਕਰਨਾ ਚਾਹੁੰਨਾ, ਕੀ ਤੂੰ ਮੈਨੂੰ ਪਸੰਦ ਕਰਦੀ ਆ? ਉਹ ਚੁੱਪ ਕਰਕੇ ਨੀਵੀਂ ਪਾ ਲੈਂਦੀ ਆ। ਤੇ ਉਹ ਕਹਿੰਦਾ ਵੀ ਮੈਂ ਤੈਨੂੰ ਕੁਛ ਪੁੱਛ ਰਿਹਾ। ਉਹਦੇ ਨੇੜੇ ਹੋ ਕੇ ਪੁੱਛਦਾ, ਪਰ ਉਹ ਇੱਕ ਮਰਿਆਦਾ 'ਚ ਰਹਿੰਦਾ, ਉਹਦੇ ਨੇੜੇ ਜ਼ਰੂਰ ਹੁੰਦਾ, ਨਾ ਤਾਂ ਉਹ ਉਹਨੂੰ ਟੱਚ ਕਰਦਾ, ਨਾ ਉਹਨੂੰ ਉਹਦੇ ਵੱਲ ਕੋਈ ਇੱਦਾਂ ਦੀ ਨਜ਼ਰ ਨਾਲ ਵੇਖਦਾ, ਹੈ ਨਾ। ਕਮਲਾ ਜਿਹੜੀ ਉਹ ਨੀਵੀਂ ਪਾ ਕੇ ਖੜ੍ਹੀ ਹੁੰਦੀ ਆ ਤੇ ਕਮਲਾ ਦੀ ਮਾਂ ਦੂਰੋਂ ਇਹ ਵੇਖ ਰਹੀ ਹੁੰਦੀ ਆ ਵੀ ਸੌਰਵ ਆ ਜਿਹੜਾ ਉਹ ਕਮਲਾ ਨੂੰ ਬੁਲਾਉਂਦਾ, ਤੇ ਉਸ ਦਿਨ ਮਤਲਬ ਉਹਨਾਂ ਦੇ ਖੜ੍ਹਨ ਦਾ ਤਰੀਕਾ ਤੇ ਉਹਦੇ ਬੁਲਾਉਣ ਦਾ ਤਰੀਕਾ ਕਮਲਾ ਦੀ ਮਾਂ ਨੂੰ ਚਿੰਤਾ ਦੇ ਵਿੱਚ ਪਾ ਦਿੰਦਾ। ਚਲੋ ਉਹਨੂੰ ਪਤਾ ਹੁੰਦਾ ਵੀ ਖੜ੍ਹੇ ਆ, ਹੈ ਨਾ, ਉਹ ਖੰਗੂਰਾ ਜਿਹਾ ਮਾਰਦੀ ਆ ਤੇ ਸੌਰਵ ਆ ਜਿਹੜਾ ਉਹ ਵੀ ਸਤਰਕ ਜਿਹਾ ਹੋ ਜਾਂਦਾ ਤੇ ਕਮਲਾ ਵੀ। ਤੇ ਉਸ ਤੋਂ ਬਾਅਦ ਸੌਰਵ ਚਲਿਆ ਜਾਂਦਾ ਕਮਲਾ ਦੀ ਮਾਂ ਨੂੰ ਦੇਖ ਕੇ। ਕਮਲਾ ਦੀ ਮਾਂ ਨੂੰ ਗੁੱਸਾ ਆਉਂਦਾ, ਉਹ ਆਪਣੀ ਧੀ ਦੀ ਬਾਂਹ ਫੜਦੀ ਆ ਤੇ ਉਹਨੂੰ ਆਪਣੀ ਝੌਂਪੜੀ ਦੇ ਵਿੱਚ ਲੈ ਜਾਂਦੀ ਆ। ਝੌਂਪੜੀ ਦੇ ਵਿੱਚ ਲਿਜਾ ਕੇ ਉਹਨੂੰ ਬਿਠਾ ਲੈਂਦੀ ਆ ਤੇ ਉਹਨੂੰ ਕਹਿੰਦੀ, ਤੈਨੂੰ ਪਤਾ, ਤੈਨੂੰ ਸੁਰਤ ਹੈ ਤੂੰ ਕੀ ਕਰ ਰਹੀ ਆ? ਉਹ ਕਹਿੰਦੀ ਮਾਂ, ਮੈਂ ਕੀ ਕੀਤਾ? ਕਹਿੰਦੀ ਜ਼ਿਆਦਾ ਭੋਲੀ ਨਾ ਬਣ, ਤੂੰ ਇਹ ਨਾ ਸਮਝ ਕਿ ਤੇਰੀ ਅਨਪੜ੍ਹ ਮਾਂ ਨੂੰ ਕੁਛ ਪਤਾ ਨਹੀਂ ਲੱਗਦਾ, ਤੈਨੂੰ ਸੁਰਤ ਹੋਣੀ ਚਾਹੀਦੀ ਆ, ਤੂੰ ਇੱਥੇ ਦਿਹਾੜੀ ਕਰਦੀ ਆ, ਤੂੰ ਇੱਕ ਮਜ਼ਦੂਰ ਦੀ ਧੀ ਆ ਤੇ ਉਹ ਮਾਲਕ ਆ ਭੱਠੇ ਦਾ। ਕੀ ਕਹਿੰਦੀ ਸੀ ਕਹਿੰਦੀ ਉਹਨੂੰ ਤੂੰ? ਉਹ ਕਹਿੰਦੀ ਵੀ ਮਾਂ, ਮੈਂ ਤਾਂ ਕੁਛ ਨਹੀਂ ਕਹਿੰਦੀ ਸੀ। ਕਹਿੰਦੀ ਉਹ ਤਾਂ ਕਹਿ ਰਿਹਾ ਸੀ ਨਾ, ਤੂੰ ਇਹ ਨਾ ਸਮਝੀਂ ਵੀ ਮੈਂ ਗੱਲ ਨਹੀਂ ਸੁਣੀ ਤੇ ਮੈਂ ਸਮਝ ਨਹੀਂ ਸਕਦੀ। ਉਹ ਤੇ ਗੁੱਸਾ ਕਰਦੀ ਆ। ਉਹ ਕਹਿੰਦੀ ਮਾਂ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਆ, ਉਹਨੂੰ ਮੈਂ ਪਸੰਦ ਆ, ਮੈਂ ਮੈਂ ਉਹਨੂੰ ਪਸੰਦ ਆ, ਉਹ ਮੈਨੂੰ ਪਸੰਦ ਆ, ਪਰ ਇੱਦਾਂ ਦੀ ਕੋਈ ਗੱਲ ਨਹੀਂ ਜਿਹੋ ਜਿਹੀ ਤੁਸੀਂ ਸਮਝ ਰਹੇ ਹੋ। ਕਹਿੰਦੀ ਇਹ ਪਸੰਦ ਨਾ ਪਸੰਦ ਅਮੀਰਾਂ ਦੀ ਹੁੰਦੀ ਆ, ਗਰੀਬਾਂ ਦੀ ਕੋਈ ਪਸੰਦ ਨਹੀਂ ਹੁੰਦੀ। ਗਰੀਬ ਦੀ ਕੁੜੀ, ਗਰੀਬ ਦੇ ਘਰ ਵਾਲੀ ਹਰੇਕ ਦੀ ਭਾਬੀ ਹੁੰਦੀ ਆ ਤੇ ਲੋਕ ਮਸ਼ਕਰੀਆਂ ਕਰਕੇ ਲੰਘਦੇ ਆ। ਤੈਨੂੰ ਪਤਾ ਹੋਣਾ ਚਾਹੀਦਾ ਵੀ ਉਹ ਕਰੋੜਪਤੀ ਬਾਪ ਦਾ ਬੇਟਾ ਗਾ, ਉਹ ਤੈਨੂੰ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਊਗਾ, ਤੈਨੂੰ ਵਰਤੂਗਾ ਤੇ ਮੁੜ ਕੇ ਤੈਨੂੰ ਬੇਹੀ ਬੁਰਕੀ ਵਾਂਗੂ ਸੁੱਟ ਦੂਗਾ। ਉਹ ਕਹਿੰਦੀ ਵੀ ਮਾਂ, ਇੱਦਾਂ ਦੀ ਤਾਂ ਕੋਈ ਵੀ ਗੱਲ ਨਹੀਂ, ਤੁਸੀਂ ਪਲੀਜ਼ ਇੰਨਾ ਗੁੱਸਾ ਨਾ ਕਰੋ। ਕਹਿੰਦੀ ਅੱਜ ਤੋਂ ਬਾਅਦ ਤੂੰ ਸੌਰਵ ਦੇ ਵੱਲ ਵੇਖਦੀ ਵੀ ਨਹੀਂ ਮੈਂ ਵੇਖਣਾ ਚਾਹੁੰਦੀ ਤੈਨੂੰ, ਬੁਲਾਉਣਾ ਤਾਂ ਦੂਰ, ਤੂੰ ਉਹਦੇ ਵੱਲ ਵੇਖਣਾ ਵੀ ਨਹੀਂ। ਉਹ ਕਹਿੰਦੀ ਮਾਂ, ਤੇਰੇ ਨਾਲ ਮੇਰਾ ਵਾਅਦਾ, ਮੈਂ ਉਹਨੂੰ ਨਹੀਂ ਬੁਲਾਉਂਗੀ, ਮੈਂ ਪਹਿਲਾਂ ਵੀ ਨਹੀਂ ਬੁਲਾਉਂਦੀ। ਤੇ ਉਸ ਤੋਂ ਬਾਅਦ ਜਦੋਂ ਕਮਲਾ ਦੀ ਮਾਂ ਜਿਹੜੀ ਉਹ ਉੱਥੋਂ ਜਾਂਦੀ ਆ ਤੇ ਉਹ ਸੌਰਵ ਦੇ ਦਫ਼ਤਰ ਦੇ ਵਿੱਚ ਜਾਂਦੀ ਆ।
ਸੌਰਵ ਦੇ ਦਫ਼ਤਰ ਵਿੱਚ ਜਾ ਕੇ ਉਹਨੂੰ ਕਹਿੰਦੀ, "ਸਾਹਿਬ, ਛੋਟਾ ਮੂੰਹ ਵੱਡੀ ਗੱਲ, ਅਸੀਂ ਤੁਹਾਡੇ ਗੁਲਾਮ ਆ, ਤੁਹਾਡੇ ਮਜ਼ਦੂਰ ਆ। ਮੈਨੂੰ ਇਹ ਗੱਲ ਕਹਿਣੀ ਸ਼ੋਭਾ ਤਾਂ ਨਹੀਂ ਦਿੰਦੀ, ਪਰ ਜੋ ਮੇਰੀਆਂ ਅੱਖਾਂ ਨੇ ਦੇਖਿਆ ਉਹ ਮੈਂ ਅੱਖੀਂ ਦੇਖ ਕੇ ਬਰਦਾਸ਼ਤ ਨਹੀਂ ਕਰ ਸਕਦੀ। ਤੁਸੀਂ ਵੱਡੇ ਹੋ, ਅਮੀਰ ਹੋ, ਤੁਹਾਡੇ ਵਾਸਤੇ ਬਹੁਤ ਕੁੜੀਆਂ, ਬਹੁਤ ਤਕੜੇ ਘਰ ਦੀਆਂ ਕੁੜੀਆਂ ਦੇ ਰਿਸ਼ਤੇ ਆ ਜਾਣਗੇ, ਮੇਰੀ ਧੀ ਨੂੰ ਬਖਸ਼ ਦਿਓ। ਜੇ ਇੱਦਾਂ ਦੀ ਕੋਈ ਵੀ ਗੱਲ ਨਿਕਲਦੀ ਆ ਤਾਂ ਪਿੰਡ ਦੇ ਵਿੱਚ ਬਦਨਾਮੀ ਹੋਣੀ ਆ, ਗਰੀਬ ਦੀ ਵੀ ਇੱਜ਼ਤ ਉਨੀ ਹੀ ਹੁੰਦੀ ਆ।" ਤਾਂ ਸੌਰਵ ਆ ਜਿਹੜਾ ਉਹ ਕਹਿੰਦਾ ਕਿ ਆਂਟੀ, ਮੈਂ ਕਮਲਾ ਨੂੰ ਪਸੰਦ ਕਰਦਾ। ਉਹ ਕਹਿੰਦੀ, ਇਹ ਨਾ ਚੜ੍ਹਦੀ ਜਵਾਨੀ ਵਾਲੀਆਂ ਗੱਲਾਂ ਨੇ ਪਸੰਦ ਨਾ ਪਸੰਦ ਦੀਆਂ, ਅਮੀਰੀ ਤੇ ਗਰੀਬੀ ਦਾ ਜਿਹੜਾ ਪਾੜ ਆ ਉਹ ਕਦੇ ਨਹੀਂ ਭਰਿਆ ਜਾ ਸਕਦਾ। ਉਹ ਕਹਿੰਦਾ, ਆਂਟੀ, ਤੁਸੀਂ ਗਲਤ ਸਮਝ ਰਹੇ ਹੋ, ਮੈਂ ਸੱਚੀਓ ਕਮਲਾ ਨੂੰ ਪਸੰਦ ਕਰਦਾ ਤੇ ਮੈਂ ਜਾਣ ਬੁੱਝ ਕੇ ਪਸੰਦ ਨਹੀਂ ਕੀਤਾ। ਉਹ ਕਹਿੰਦੀ ਕਿ ਅਸੀਂ ਤੁਹਾਡੇ ਮੇਚ ਦੇ ਹੈ ਨਹੀਂ, ਤੁਹਾਡੇ ਬਰਾਬਰ ਦੇ ਹੈ ਨਹੀਂ, ਅੱਜ ਤੂੰ ਇਹ ਗੱਲ ਕਹਿਤੀ, ਇੱਥੇ ਹੀ ਇਹ ਗੱਲ ਭੁੱਲ ਜਾ। ਤਾਂ ਉਹਨਾਂ ਦੋਨਾਂ ਦੀਆਂ ਗੱਲਾਂ ਕੋਈ ਤੀਜਾ ਬੰਦਾ ਉੱਥੇ ਸੁਣ ਰਿਹਾ ਹੁੰਦਾ। ਉਹ ਬੰਦਾ ਆ ਕੇ ਸੌਰਵ ਦੇ ਪਿਓ ਦੇ ਕੰਨ ਦੇ ਵਿੱਚ ਚੁਗਲੀ ਕਰ ਦਿੰਦਾ ਵੀ ਤੁਹਾਡਾ ਮੁੰਡਾ ਕਮਲਾ ਨੇ ਆਪਣੇ ਜਾਲ 'ਚ ਫਸਾ ਲਿਆ, ਕਰੋੜਪਤੀ ਬਾਪ ਦਾ ਬੇਟਾ, ਇਹੋ ਜਿਹੀਆਂ ਔਰਤਾਂ ਤੋਂ ਦੂਰ ਰੱਖੋ ਤੁਸੀਂ। ਚਲੋ, ਸੌਰਵ ਦੇ ਪਿਓ ਨੂੰ ਗੁੱਸਾ ਆਉਂਦਾ ਸੁਣ ਕੇ। ਸੌਰਵ ਦਾ ਪਿਓ ਕਮਲਾ ਦੇ ਮੰਮੀ ਪਾਪਾ ਨੂੰ ਸੁਨੇਹਾ ਲਾਉਂਦਾ ਤੇ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕਰਦਾ। ਉਹਨਾਂ ਨੂੰ ਕਹਿੰਦਾ, ਮੈਂ ਤੁਹਾਨੂੰ ਰੁਜ਼ਗਾਰ ਦਿੱਤਾ, ਰੋਟੀ ਦਿੱਤੀ ਆ, ਜਿਹੜੀ ਥਾਲੀ 'ਚ ਖਾਂਦੇ ਹੋ ਤੁਸੀਂ ਉਹਦੇ ਵਿੱਚ ਹੀ ਛੇਕ ਕਰਦੇ ਹੋ, ਮੇਰੀ ਇੱਜ਼ਤ ਦਾ ਖਿਆਲ ਹੈ? ਤੁਹਾਡੀ ਧੀ ਨੇ ਮੇਰੇ ਪੁੱਤ ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾਇਆ। ਉਹ ਕਹਿੰਦਾ, ਸਾਹਿਬ, ਜੇ ਤੁਹਾਡੀ ਇੱਜ਼ਤ ਆ, ਇੱਜ਼ਤ ਸਾਡੀ ਵੀ ਓਨੀ ਆ। ਜੇ ਸਾਡੀ ਕੁੜੀ ਤੋਂ ਕੋਈ ਗਲਤੀ ਹੋਈ ਆ ਤਾਂ ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਪਰ ਤੁਸੀਂ ਆਪਣੇ ਬੇਟੇ ਨੂੰ ਵੀ ਸਮਝਾਓ। ਫਿਰ ਕਮਲਾ ਦੀ ਮਾਂ ਗੱਲ ਜਿਹੜੀ ਸਾਰੀ ਦੱਸਦੀ ਆ। ਉਹ ਕਹਿੰਦੀ ਵੀ ਸਗੋਂ ਮੈਂ ਸੌਰਵ ਨੂੰ ਕਿਹਾ, ਪਰ ਜਿਹੜੀ ਸੌਰਵ ਦੀ ਮਾਂ ਹੁੰਦੀ ਆ ਉਹ ਇਹ ਗੱਲ ਬਰਦਾਸ਼ਤ ਨਹੀਂ ਕਰਦੀ। ਉਹ ਕਹਿੰਦੀ, ਤੇਰੀ ਔਕਾਤ ਹੈ ਇੰਨੀ ਵੱਡੀ ਗੱਲ ਕਹਿਣ ਦੀ, ਤੂੰ ਮੇਰੇ ਬੇਟੇ ਨੂੰ ਜੋ ਕਹਿ ਰਹੀ ਆ? ਤੁਸੀਂ ਕਹਿੰਦੀ ਸਾਡੀ ਜੁੱਤੀ ਦੇ ਵੀ ਮੇਚ ਦੇ ਹੈ ਨਹੀਂ ਤੇ ਤੁਸੀਂ ਸਾਡੇ ਮਹਿਲਾਂ ਦੇ ਆਪਦੀ ਧੀ ਨੂੰ ਸਾਡੇ ਮਹਿਲਾਂ ਦੀ ਰਾਣੀ ਬਣਾਉਣ ਦੇ ਸੁਪਨੇ ਵੇਖਦੇ ਹੋ। ਇਹ ਗੱਲ ਸੁਣ ਕੇ ਉਹ ਦੋਨੋਂ ਜੀਆਂ ਨੂੰ ਇਹ ਲੱਗਦਾ ਕਿ ਅਸੀਂ ਧਰਤੀ ਦੇ ਵਿੱਚ ਹੀ ਧੱਸ ਜਾਈਏ। ਉਹ ਮਾਫੀ ਮੰਗਦੇ ਆ ਤੇ ਕਹਿੰਦੇ ਆ ਕਿ ਅਸੀਂ ਕੰਮ ਛੱਡ ਕੇ ਚਲੇ ਜਾਵਾਂਗੇ। ਉੱਥੋਂ ਉਹ ਭਰੇ ਮਨ ਦੇ ਨਾਲ ਵਾਪਸ ਆਉਂਦੇ ਆ। ਆ ਕੇ ਉਹ ਆਪਦੀ ਧੀ ਦੇ ਦੋ ਚਪੇੜਾਂ ਲਾਉਂਦੇ ਆ, ਉਹਨੂੰ ਝਿੜਕਦੇ ਆ ਤੇ ਉਸ ਤੋਂ ਬਾਅਦ ਉਹ ਆਪਣਾ ਸਮਾਨ ਪੈਕ ਕਰਕੇ ਉੱਥੋਂ ਚਲੇ ਜਾਂਦੇ ਆ। ਜਿਹੜਾ ਕਮਲਾ ਦਾ ਪਿਓ ਸ਼ੁਰੂ ਤੋਂ ਹੀ ਇਸ ਭੱਠੇ ਤੇ ਕੰਮ ਕਰ ਰਿਹਾ ਸੀ, ਇਸ ਗੱਲ ਕਰਕੇ ਉਹ ਛੱਡ ਕੇ ਚਲਿਆ ਜਾਂਦਾ ਤੇ ਸੌਰਵ ਦਾ ਪਿਓ ਵੀ ਉਹਨਾਂ ਨੂੰ ਰੋਕਦਾ ਨਹੀਂ ਹੈਗਾ। ਤੇ ਜਦੋਂ ਸੌਰਵ ਨੂੰ ਇਹ ਗੱਲ ਪਤਾ ਲੱਗਦੀ ਆ, ਉਹਨੂੰ ਵੀ ਗੁੱਸਾ ਆਉਂਦਾ ਤੇ ਹੁਣ ਤੱਕ ਗੱਲ ਆ ਜਿਹੜੀ ਉਹ ਤਕਰੀਬਨ ਸਾਰੇ ਪਿੰਡ ਦੇ ਵਿੱਚ ਫੈਲ ਚੁੱਕੀ ਹੁੰਦੀ ਆ, ਕਿਉਂਕਿ ਇੱਦਾਂ ਦੀਆਂ ਗੱਲਾਂ, ਕਿਸੇ ਦੀ ਧੀ ਭੈਣ ਦੀ ਗੱਲ ਤਾਂ ਕਹਦੇ ਕੰਧਾਂ ਦੇ ਕੰਨ ਹੁੰਦੇ ਆ, ਕੰਧਾਂ ਰਾਹੀਂ ਫੈਲ ਜਾਂਦੀ ਆ। ਪੂਰੀ ਚਰਚਾ ਪਿੰਡ ਦੇ ਵਿੱਚ ਛਿੜਦੀ ਆ ਵੀ ਦੇਖੋ, ਕੋਈ ਸੌਰਵ ਨੂੰ ਮਾੜਾ ਕਹਿੰਦਾ, ਕੋਈ ਕਮਲਾ ਨੂੰ ਕਹਿੰਦਾ। ਜ਼ਿਆਦਾਤਰ ਔਰਤਾਂ ਨੂੰ ਹੀ ਮਾੜਾ ਕਿਹਾ ਜਾਂਦਾ ਜਿੱਥੇ ਕਿ ਕੁੜੀਆਂ ਗਰੀਬ ਘਰ ਦੀਆਂ ਹੋਣ, ਵੀ ਇਹਨੇ ਮੁੰਡੇ ਨੂੰ ਫਸਾਇਆ, ਪੈਸੇ ਦੇ ਲਾਲਚ 'ਚ ਫਸਾਇਆ।
ਚਲੋ, ਉਸ ਤੋਂ ਬਾਅਦ ਸੌਰਵ ਆ ਜਿਹੜਾ ਉਹ ਆਪਣੇ ਪਾਪਾ ਕੋਲ ਜਾਂਦਾ ਤੇ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਮੈਨੂੰ ਇੱਕ ਗੱਲ ਪਤਾ ਲੱਗੀ ਆ। ਉਹ ਕਹਿੰਦਾ, ਗੱਲਾਂ ਤਾਂ ਮੈਨੂੰ ਵੀ ਬਹੁਤ ਪਤਾ ਲੱਗੀਆਂ, ਦੱਸ ਤੈਨੂੰ ਕੀ ਪਤਾ ਲੱਗਿਆ? ਉਹ ਕਹਿੰਦਾ ਕਿ ਤੁਸੀਂ ਕਮਲਾ ਦੇ ਮੰਮੀ ਡੈਡੀ ਦੀ ਬੁਲਾ ਕੇ ਬੇਇੱਜ਼ਤੀ ਕੀਤੀ ਆ। ਕਹਿੰਦਾ, ਬਿਲਕੁਲ ਕੀਤੀ ਆ। ਕਹਿੰਦਾ, ਪਾਪਾ, ਤੁਸੀਂ ਪੜ੍ਹੇ ਲਿਖੇ ਹੋ, ਪਹਿਲਾਂ ਤੁਸੀਂ ਆਪਣੇ ਮੁੰਡੇ ਤੋਂ ਤਾਂ ਗੱਲ ਪੁੱਛ ਲੈਂਦੇ। ਉਹ ਕਹਿੰਦਾ, ਮੈਂ ਕੀ ਪੁੱਛਦਾ ਤੈਨੂੰ, ਮੈਂ ਤੈਨੂੰ ਜੰਮਿਆ, ਤੂੰ ਨਹੀਂ ਮੈਨੂੰ ਜੰਮਿਆ। ਉਹ ਕਹਿੰਦਾ, ਪਾਪਾ, ਮੈਂ ਕਮਲਾ ਨੂੰ ਪਸੰਦ ਕਰਦਾ, ਉਹਦੀ ਕੋਈ ਗਲਤੀ ਨਹੀਂ, ਈਵਨ ਕਿ ਮੈਂ ਤਾਂ ਉਹਨੂੰ ਹਜੇ ਪ੍ਰਪੋਜ਼ ਵੀ ਨਹੀਂ ਕੀਤਾ, ਉਹਦੇ ਮੰਮੀ ਡੈਡੀ ਤਾਂ ਮੇਰੀਆਂ ਮਿੰਨਤਾਂ ਕਰਦੇ ਸੀ, ਪਸੰਦ ਤਾਂ ਮੈਂ ਕੀਤਾ। ਉਹ ਕਹਿੰਦਾ, ਤੇਰੇ ਵਾਸਤੇ ਹੋਰ ਕੁੜੀਆਂ ਮਰ ਗਈਆਂ। ਉਹ ਕਹਿੰਦਾ, ਮੈਨੂੰ ਨਹੀਂ ਪਤਾ ਕੁੜੀਆਂ ਮਰ ਗਈਆਂ ਜਾਂ ਨਹੀਂ, ਪਰ ਤੁਹਾਡੇ ਮੁੰਡੇ ਨਾਲੋਂ ਵੱਧ ਕਾਬਲੀਅਤ ਰੱਖਦੀ ਆ ਉਹ, ਇੱਕ ਮਜ਼ਦੂਰ ਦੀ ਕੁੜੀ ਆ, ਪਰ ਉਹ ਇੱਜ਼ਤਦਾਰ ਕੁੜੀ ਆ ਤੇ ਉਹਦੀ ਪੜ੍ਹਾਈ ਦੇਖੋ ਤੁਸੀਂ ਕਿੰਨੀ ਆ। ਉਹ ਦੱਸਦਾ ਉਹਨੂੰ ਕਿ ਉਹਨੇ ਪਲੱਸ ਟੂ ਦੇ ਵਿੱਚ ਮੈਥ ਕੀਤਾ ਤੇ ਉਹ ਬਹੁਤ ਇੰਟੈਲੀਜੈਂਟ ਆ, ਉਹ ਆਪਣੇ ਘਰ ਦੀ ਨੂੰਹ ਬਣ ਸਕਦੀ ਆ। ਜੇ ਤੁਹਾਨੂੰ ਜਾਤ ਧਰਮ ਦਾ ਰੌਲਾ ਤੇ ਤੁਸੀਂ ਇਹ ਗੱਲ ਭੁੱਲ ਜਾਓ, ਤੁਹਾਨੂੰ ਆਪਣੇ ਪੁੱਤਰ ਦੀ ਖੁਸ਼ੀ ਪਿਆਰੀ ਹੋਣੀ ਚਾਹੀਦੀ ਆ। ਚਲੋ, ਜਦੋਂ ਉਹਨਾਂ ਦਾ ਇਕਲੌਤਾ ਪੁੱਤਰ ਉਹਨਾਂ ਨੂੰ ਇੰਨਾ ਕੁਝ ਕਹਿੰਦਾ, ਉਹਨਾਂ ਨੇ ਅੱਜ ਤੱਕ ਆਪਣੇ ਪੁੱਤਰ ਦੀ ਕੋਈ ਗੱਲ ਨਹੀਂ ਮੋੜੀ ਹੁੰਦੀ, ਤੇ ਉਹ ਕਹਿੰਦੇ ਕਿ ਠੀਕ ਆ, ਚੱਲ ਫਿਰ ਐਂ ਕਰ, ਜੇ ਤੂੰ ਚਾਹਣਾ ਵੀ ਤੇਰਾ ਕਮਲਾ ਦੇ ਨਾਲ ਵਿਆਹ ਹੋਵੇ ਤਾਂ ਜਿਹੜਾ ਆਪਣੇ ਭੱਠੇ ਦੇ ਨਾਲ ਵਾਲਾ ਸਕੂਲ ਆ, ਜਿਹੜਾ ਕਿ ਬਿਲਕੁਲ ਫੇਲ ਹੋ ਚੁੱਕਿਆ, ਜਿੱਥੇ ਕਿ ਦੋ ਵਿਦਿਆਰਥੀ ਵੀ ਪੜ੍ਹਨ ਨਹੀਂ ਆਉਂਦੇ, ਮੈਂ ਫੇਰ ਮੰਨੂ ਕਮਲਾ ਨੂੰ ਕਿ ਉਹ ਇਸ ਪਿੰਡ ਦੀ ਮੇਰੀ ਨੂੰਹ ਬਣਨ ਦੇ ਲਾਇਕ ਆ। ਤੂੰ ਉਹਨੂੰ ਕਹਿ ਵੀ ਇਹ ਜਿਹੜਾ ਸਕੂਲ ਆ ਇਹਨੂੰ ਮੁੜ ਚਾਲੂ ਕਰੇ ਉਹ, ਮੈਨੂੰ ਕੀ ਪਤਾ ਉਹਦੀ ਪਲੱਸ ਟੂ ਮੈਥ 'ਚ ਕੀਤੀ ਆ, ਮੈਂ ਫੇਰ ਮੰਨੂ ਇਸ ਪਿੰਡ ਦੀਆਂ ਕੁੜੀਆਂ ਨੂੰ, ਬੱਚਿਆਂ ਨੂੰ ਜੇ ਉਹ ਪੜ੍ਹਾਵੇ। ਇੱਕ ਮਤਲਬ ਪ੍ਰੀਖਿਆ ਦਿੱਤੀ ਜਾਂਦੀ ਹੈ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਇਸ ਪਿੰਡ ਦਾ ਸਕੂਲ ਆ ਜਿਹੜਾ ਉਹ ਚਾਲੂ ਹੋ ਹੀ ਨਹੀਂ ਸਕਦਾ। ਤੇ ਉਸ ਤੋਂ ਬਾਅਦ ਚਲੋ ਸੌਰਵ ਆਪਣੇ ਪਾਪਾ ਦੀ ਗੱਲ ਸੁਣ ਕੇ ਜਦੋਂ ਆਉਂਦਾ ਤੇ ਉਹਨੂੰ ਪਤਾ ਲੱਗਦਾ ਵੀ ਕਮਲਾ ਤੇ ਉਹਦੇ ਮੰਮੀ ਪਾਪਾ ਜਿਹੜੇ ਚਲੇ ਗਏ ਆ। ਫਿਰ ਸੌਰਵ ਆ ਜਿਹੜਾ ਉਹ ਉੱਥੋਂ ਮਜ਼ਦੂਰਾਂ ਨੂੰ ਪੁੱਛਦਾ ਵੀ ਉਹ ਕਿੱਥੇ ਗਏ ਆ, ਤਾਂ ਉਹ ਕਹਿੰਦੇ ਆ ਕਿ ਵੀ ਨਾਲ ਦੇ ਪਿੰਡ ਇੱਕ ਕੋਈ ਹੋਰ ਭੱਠਾ ਵੀ ਉੱਥੇ ਗਏ ਆ। ਸੌਰਵ ਉਹਨਾਂ ਦੇ ਪਿੱਛੇ ਜਾਂਦਾ, ਪਿੱਛੇ ਜਾ ਕੇ ਉਹਨਾਂ ਨੂੰ ਮਿਲਦਾ, ਹਜੇ ਉਹ ਭੱਠੇ ਦੇ ਮਾਲਕ ਨੂੰ ਮਿਲੇ ਨਹੀਂ ਹੁੰਦੇ, ਜਾ ਕੇ ਪਹੁੰਚੇ ਹੁੰਦੇ ਆ ਤੇ ਸੌਰਵ ਨੂੰ ਦੇਖ ਕੇ ਉਹ ਸਾਰੇ ਡਰ ਜਾਂਦੇ ਆ, ਘਬਰਾ ਜਾਂਦੇ ਆ। ਤੇ ਸੌਰਵ ਉਹਨਾਂ ਨੂੰ ਕਹਿੰਦਾ ਵੀ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆਂਟੀ ਅੰਕਲ, ਮੈਂ ਤਾਂ ਤੁਹਾਨੂੰ ਹੀ ਲੈਣ ਆਇਆ। ਉਹ ਕਹਿੰਦਾ ਵੀ ਪੁੱਤਰ, ਸਾਨੂੰ ਬਖਸ਼ ਦੇ, ਅਸੀਂ ਗਰੀਬ ਆ, ਅਸੀਂ ਤਾਂ ਤੁਹਾਡੀ ਜੁੱਤੀ ਦੇ ਮੇਚ ਦੇ ਵੀ ਹੈ ਨਹੀਂ। ਤਾਂ ਉਹ ਕਹਿੰਦਾ ਕਿ ਨਹੀਂ ਅੰਕਲ, ਪਲੀਜ਼ ਇੱਦਾਂ ਨਾ ਕਹੋ। ਫਿਰ ਉਹ ਆਪਣੇ ਪਾਪਾ ਵਾਲੀ ਗੱਲ ਉਹਨਾਂ ਨੂੰ ਦੱਸਦਾ। ਉਹ ਕਮਲਾ ਨੂੰ ਕਹਿੰਦਾ, ਕਮਲ ਕਮਲਾ, ਮੇਰਾ ਡੈਡੀ ਆ ਜਿਹੜਾ ਉਹ ਤੇਰੀ ਤੇਰੀ ਯੋਗਤਾ ਦੀ ਪ੍ਰੀਖਿਆ ਲੈਣਾ ਚਾਹੁੰਦਾ, ਤੇਰੇ ਲਈ ਇਹ ਚੈਲੰਜ ਆ ਵੀ ਤੂੰ ਪਿੰਡ ਦੇ ਬੱਚਿਆਂ ਨੂੰ ਸਕੂਲ ਬੁਲਾਏਂਗੀ ਤੇ ਉਹਨਾਂ ਉਹ ਸਕੂਲ ਨੂੰ ਦੁਬਾਰਾ ਤੋਂ ਚਾਲੂ ਕਰੇਂਗੀ। ਤਾਂ ਕਮਲਾ ਜਿਹੜੀ ਉਹ ਅਗਲੇ ਦਿਨ ਹੀ ਇਹ ਕੰਮ ਸ਼ੁਰੂ ਕਰਦੀ ਆ। ਉਹ ਘਰ ਘਰ ਦੇ ਵਿੱਚ ਜਾਂਦੀ ਆ, ਬੱਚਿਆਂ ਨੂੰ ਉਹ ਉਤਸ਼ਾਹਿਤ ਕਰਦੀ ਆ, ਉਹਨਾਂ ਦੇ ਮਾਂ ਪਿਓ ਨੂੰ ਉਤਸ਼ਾਹਿਤ ਕਰਦੀ ਆ। ਪਹਿਲਾਂ ਲੋਕ ਉਹਦਾ ਮਜ਼ਾਕ ਉਡਾਉਂਦੇ ਆ ਤੇ ਫਿਰ ਹੌਲੀ ਹੌਲੀ ਜਦੋਂ ਉਹ ਮਾਂ ਪਿਓ ਨੂੰ ਸਮਝਾਉਂਦੀ ਆ, ਇੱਕ ਬੱਚਾ ਆਉਂਦਾ, ਦੋ ਆਉਂਦੇ ਆ, ਕਰਦੇ ਕਰਾਉਂਦੇ ਉਹ ਦੋ ਮਹੀਨਿਆਂ ਦੇ ਵਿੱਚ ਉਸ ਸਕੂਲ ਦੇ ਵਿੱਚ ਉਸ ਪਿੰਡ ਦੇ ਸੌ ਬੱਚੇ ਦਾਖਲ ਕਰ ਲੈਂਦੀ ਆ।
ਤੇ ਬੱਚਿਆਂ ਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾਉਂਦੀ ਆ ਵੀ ਬੱਚੇ ਸਕੂਲ ਆਉਣਾ ਚਾਹੁੰਦੇ ਆ। ਬੱਚਿਆਂ ਦੀਆਂ ਮਾਵਾਂ ਜਿਹੜੀਆਂ, ਪਿੰਡ ਦੇ ਵਿੱਚ ਗੱਲ ਹੁੰਦੀ ਆ ਵੀ ਵਾਕਈ ਉਹ ਤਾਂ ਬਹੁਤ ਪੜ੍ਹੀ ਲਿਖੀ ਆ, ਬਹੁਤ ਸਿਆਣੀ ਆ, ਵੀ ਸਾਡੇ ਬੱਚੇ ਜਿਹੜੇ ਕਦੇ ਪੜ੍ਹਨ ਨਹੀਂ ਗਏ ਸੀ, ਜਿਹੜੇ ਇੱਥੇ ਸਰਕਾਰੀ ਮਾਸਟਰ ਆਉਂਦੇ ਸੀ, ਉਹਨਾਂ ਨੇ ਕਦੇ ਇੰਨੀ ਕੋਸ਼ਿਸ਼ ਨਹੀਂ ਕੀਤੀ ਤੇ ਸਾਡੇ ਬੱਚੇ ਹੁਣ ਸਕੂਲ ਭੱਜੇ ਜਾਂਦੇ ਆ। ਸਾਰੇ ਪਿੰਡ ਦੇ ਵਿੱਚ ਇਸ ਗੱਲ ਦੀ ਚਰਚਾ ਹੁੰਦੀ ਆ ਤੇ ਛੇ ਮਹੀਨਿਆਂ ਦੇ ਵਿੱਚ ਕਮਲਾ ਆਪਣੇ ਆਪ ਨੂੰ ਪੂਰਾ ਪ੍ਰੂਫ ਕਰ ਦਿੰਦੀ ਆ, ਕਿਉਂਕਿ ਸਰਕਾਰ ਦੇ ਕੰਨਾਂ ਤੱਕ ਜਦੋਂ ਗੱਲ ਪਹੁੰਚਦੀ ਆ, ਜਦੋਂ ਕੋਈ ਕੁਛ ਵੱਖਰਾ ਕਰਦਾ ਉਹਨੇ ਅੱਗੇ ਆਉਣਾ ਹੀ ਹੁੰਦਾ। ਦੱਸਿਆ ਜਾਂਦਾ ਵੀ ਇੱਕ ਮਜ਼ਦੂਰ ਦੀ ਬੇਟੀ ਨੇ ਇੱਕ ਬੰਦ ਪਿਆ ਸਕੂਲ ਚਲਾਇਆ, ਵੀ ਉਸ ਪਿੰਡ ਦੇ ਬੱਚਿਆਂ ਨੂੰ, ਧੀਆਂ ਨੂੰ ਉਹਨੇ ਪੜ੍ਹਾਇਆ ਜਿਹੜੇ ਪਿੰਡ ਦੇ ਵਿੱਚ ਬਿਲਕੁਲ ਗਰੀਬੀ ਸੀ, ਬਿਲਕੁਲ ਅਨਪੜ੍ਹਤਾ ਸੀ। ਇਹ ਗੱਲ ਆ ਜਦੋਂ ਫੈਲਦੀ ਆ ਤਾਂ ਫਿਰ ਸੌਰਵ ਦਾ ਪਿਓ ਵੀ ਇਸ ਗੱਲ ਨੂੰ ਮੰਨ ਜਾਂਦਾ ਤੇ ਉਹ ਆਪਦੇ ਪੁੱਤਰ ਨੂੰ ਕਹਿੰਦਾ ਕਿ ਪੁੱਤਰ ਦੇਖ, ਤੇਰੀ ਕਮਲਾ ਨੇ ਮੇਰੀ ਪ੍ਰੀਖਿਆ ਪਾਸ ਕਰ ਲਈ ਤੇ ਮੇਰਾ ਤੇਰੇ ਨਾਲ ਵਾਅਦਾ ਸੀ ਕਿ ਜੇ ਕਮਲਾ ਇਹ ਪ੍ਰੀਖਿਆ ਪਾਸ ਕਰੂ ਤੇ ਮੈਨੂੰ ਤੁਹਾਡੇ ਵਿਆਹ ਤੇ ਕੋਈ ਇਤਰਾਜ਼ ਨਹੀਂ ਹੋਊਗਾ। ਫਿਰ ਉਹ ਪੂਰੇ ਪਿੰਡ ਦੇ ਵਿੱਚ ਐਲਾਨ ਕਰਦਾ ਕਿ ਮੈਨੂੰ ਪਤਾ ਜਦੋਂ ਬੱਚਿਆਂ ਨੇ ਗਲਤੀ ਕੀਤੀ, ਈਵਨ ਕਿ ਗਲਤੀ ਕੋਈ ਵੀ ਨਹੀਂ ਕੀਤੀ ਸੀ, ਠੀਕ ਆ, ਪਰ ਵੀ ਜਦੋਂ ਇਸ ਤਰ੍ਹਾਂ ਹਨਾ ਮੁੰਡੇ ਕੁੜੀ ਦੀ ਕੋਈ ਗੱਲ ਸਾਹਮਣੇ ਆਉਂਦੀ ਆ ਤਾਂ ਗੱਲਾਂ ਹੁੰਦੀਆਂ, ਉਹਦੇ ਲਈ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਨਾ ਤਾਂ ਕਮਲਾ ਨੇ ਮੇਰੇ ਮੁੰਡੇ ਨੂੰ ਫਸਾਇਆ, ਨਾ ਮੇਰੇ ਮੁੰਡੇ ਨੇ ਕਮਲਾ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਆ। ਇਹਨਾਂ ਦੋਨਾਂ ਦਾ ਪਿਆਰ ਸੱਚਾ, ਇੱਕ ਦੂਜੇ ਨੂੰ ਇਹਨਾਂ ਨੇ ਪਸੰਦ ਕੀਤਾ ਤੇ ਮੈਂ ਉਸ ਗਰੀਬ ਦੀ ਧੀ ਦੀ ਇੱਜ਼ਤ ਕੀਤੀ ਤੇ ਉਸ ਗਰੀਬ ਦੀ ਧੀ ਦੀ ਵੀ ਓਨੀ ਇੱਜ਼ਤ ਸੀ। ਉਹ ਉਸ ਗਰੀਬ ਦੀ ਧੀ ਨਹੀਂ, ਹੁਣ ਉਹ ਮੇਰੀ ਧੀ ਬਣ ਚੁੱਕੀ ਆ। ਮੈਂ ਆਪਣੀ ਨੂੰਹ ਬਣਾ ਕੇ ਉਹਨੂੰ ਘਰ ਲਿਆਉਂਗਾ, ਪਰ ਮੈਂ ਉਹਨੂੰ ਧੀ ਬਣਾ ਕੇ ਰੱਖੂੰਗਾ। ਤੇ ਫਿਰ ਪਿੰਡ ਦੇ ਲੋਕ ਆ ਨਾ ਜਿਹੜੇ, ਉਹ ਇਸ ਗੱਲ ਤੇ ਵਾਹ ਵਾਹ ਕਰਦੇ ਆ। ਸ਼ਾਇਦ ਜੇ ਉਹ ਆਪਣੇ ਮੂੰਹ ਨਾਲ ਇਹ ਐਲਾਨ ਨਾ ਕਰਦਾ ਤਾਂ ਪਿੰਡ ਦੇ ਲੋਕਾਂ ਨੇ ਬਹੁਤ ਗੱਲਾਂ ਕਰਨੀਆਂ ਸੀ, ਪਰ ਜਦੋਂ ਉਹਨੇ ਪੂਰੇ ਸਮਾਜ ਦੇ ਸਾਹਮਣੇ ਇਹ ਗੱਲ ਸਵੀਕਾਰ ਕੀਤੀ ਕਿ ਹਾਂ, ਪ੍ਰੇਮ ਕਰਨ ਵਾਲਿਆਂ ਨੂੰ ਸਾਡੇ ਸਮਾਜ ਦੇ ਵਿੱਚ ਕਿਹੜੀਆਂ ਨਜ਼ਰਾਂ ਨਾਲ ਦੇਖਿਆ ਜਾਂਦਾ, ਪਰ ਹਰ ਇੱਕ ਦਾ ਪ੍ਰੇਮ ਆ ਜਿਹੜਾ ਉਹ ਝੂਠਾ ਨਹੀਂ ਹੁੰਦਾ, ਹਰ ਇੱਕ ਦਾ ਪ੍ਰੇਮ ਆ ਜਿਹੜਾ ਉਹ ਗਲਤ ਨਹੀਂ ਹੁੰਦਾ। ਬਹੁਤ ਸਾਰੇ ਪ੍ਰੇਮੀ ਜੋੜੇ ਨੇ, ਬੱਚੇ ਨੇ ਜਿਹੜੇ ਇੱਕ ਦੂਜੇ ਨੂੰ ਦਿਲ ਤੋਂ ਚਾਹੁੰਦੇ ਨੇ। ਦੇਖੋ, ਜਦੋਂ ਵਿਆਹ ਤੋਂ ਬਾਅਦ ਦੋ ਬੱਚੇ, ਜਦੋਂ ਮਤਲਬ ਕੋਈ ਕੁੜੀ ਕਿਸੇ ਦੇ ਘਰ ਵਿਆਹ ਕੇ ਜਾਂਦੀ ਆ, ਉੱਥੇ ਵੀ ਪਤੀ ਪਤਨੀ 'ਚ ਪ੍ਰੇਮ ਹੁੰਦਾ, ਪਰ ਸਾਡੇ ਸਮਾਜ ਦੇ ਵਿੱਚ ਵਿਆਹ ਤੋਂ ਪਹਿਲਾਂ ਜੇ ਮੁੰਡਾ ਕੁੜੀ ਇੱਕ ਦੂਜੇ ਨੂੰ ਆਪ ਤੋਂ ਪਸੰਦ ਕਰਦੇ ਆ ਤਾਂ ਉਹਨੂੰ ਵਧੀਆ ਨਹੀਂ ਸਮਝਿਆ ਜਾਂਦਾ। ਦੇਖੋ, ਕਈ ਰਿਸ਼ਤੇ ਆ ਜਿਹੜੇ ਉਹ ਠੀਕ ਨਹੀਂ ਹੁੰਦੇ, ਤਾਂ ਬੱਚਿਆਂ ਬੱਚੇ ਗਲਤੀਆਂ ਕਰ ਜਾਂਦੇ ਆ, ਪਰ ਇਸ ਗੱਲ ਨੂੰ ਅਸੀਂ ਵੇਖਣਾ ਹੁੰਦਾ ਦੇ ਜਾਤ ਦੇ ਤਾਂ ਜਾਤ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਰੌਲੇ ਪੈਂਦੇ ਆ, ਲੋਕ ਨਹੀਂ ਪਸੰਦ ਕਰਦੇ। ਪਰ ਕਈ ਚੀਜ਼ਾਂ ਇਹੋ ਜਿਹੀਆਂ ਵਾਪਰਦੀਆਂ ਵੀ ਜਿਨ੍ਹਾਂ ਦੇ ਭਾਵੇਂ ਅਸੀਂ ਕਿ ਪੂਰੇ ਲਵ ਸਟੋਰੀਆਂ ਦੇ ਖਿਲਾਫ ਹੋਈਏ, ਲਵ ਮੈਰਿਜ ਦੇ ਖਿਲਾਫ ਹੋਈਏ, ਪਰ ਕਈ ਸਟੋਰੀਆਂ ਸੁਣ ਕੇ, ਗੱਲਾਂ ਸੁਣ ਕੇ ਸਾਨੂੰ ਇਹ ਲੱਗਦਾ ਹੁੰਦਾ ਵੀ ਇਹਦੇ ਵਿੱਚ ਕੁਛ ਵੀ ਗਲਤ ਨਹੀਂ। ਮੈਨੂੰ ਉਮੀਦ ਹੈ ਵੀ ਇਹ ਕਹਾਣੀ ਤੁਹਾਨੂੰ ਪਸੰਦ ਜ਼ਰੂਰ ਆਈ ਹੋਊਗੀ। ਤੁਹਾਡੇ ਕੀ ਵਿਚਾਰ ਨੇ ਇਸ ਕਹਾਣੀ ਬਾਰੇ? ਫਿਰ ਉਸ ਤੋਂ ਬਾਅਦ ਜਦੋਂ ਹਨਾ ਉਹਨਾਂ ਦੀ ਪ੍ਰੀਖਿਆ ਉਹ ਪਾਸ ਕਰਦੇ ਆ ਤੇ ਫਿਰ ਪੂਰੇ ਪਿੰਡ ਦੇ ਵਿੱਚ ਐਲਾਨ ਕਰਕੇ ਫਿਰ ਉਹ ਭੱਠੇ ਦਾ ਮਾਲਕ ਆ ਜਿਹੜਾ ਸੌਰਵ ਦਾ ਪਿਓ, ਸੌਰਵ ਦਾ ਤੇ ਕਮਲਾ ਦਾ ਵਿਆਹ ਕਰਦਾ।
ਤੇ ਸਾਰੇ ਲੋਕਾਂ ਨੂੰ ਬੁਲਾਉਂਦਾ ਤੇ ਲੋਕ ਉਸ ਵਿਆਹ ਦੇ ਵਿੱਚ ਖੁਸ਼ੀ-ਖੁਸ਼ੀ ਸ਼ਾਮਲ ਹੁੰਦੇ ਆ। ਕਿਵੇਂ ਲੱਗੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।